ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਵਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਤਾਂ ਵਾਲੇ ਪਏ ਪੋਸਟਰ ਤੇ ਨੰਬਰ ਚੱਲੀ ਜਾਂਦਾ। ਤੇ ਆਪਾਂ ਨੇ ਕਹੇ ਚਾਰ ਤੋਂ ਪੰਜ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਲਾਇਕ, ਸ਼ੇਅਰ, ਕਮੈਂਟ ਲਾਇਕ ਕਰ ਦਿਆ ਕਰੋ। ਲਾਇਕ ਕਰ ਦਿਆ ਕਰੋ ਭਰਾ ਬਣ ਕੇ, ਜ਼ਰੂਰ ਲਾਇਕ ਕਰਿਆ ਕਰੋ ਵੀਡੀਓ ਵੇਖਣ ਵਾਲੇ। ਵੀਰੇ, 16 ਚਾ 11 6 ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰੇ ਸੰਪਰਕ ਕਰ ਸਕਦੇ ਆ। 8 ਇੰਚੀ ਗਾਡਰ ਆ ਤੇ 10 ਨੜੀ ਹੱਬ ਆ, 4 ਇੰਚੀ ਹਿੱਸਾ। ਟੂਕੇ ਦਾ ਰੰਗ ਕੀਤਾ, ਜਾਲੀ ਲੱਗੀ ਆ ਬੈੱਡ ਨੂੰ, ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਹੈਵੀ ਤੋਂ ਭਾਰਾ ਟਰਾਲਾ, 10 ਨੜੀ ਹੱਬ ਆ ਇਹਦੀ ਤੇ 4 ਇੰਚੀ ਹਿੱਸਾ, 11 6.5 ਦਾ ਟਰਾਲਾ, ਵਧੀਆ ਟਾਇਰ ਆ ਟਰਾਲੇ ਦੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਬਰਨਾਲਾ ਏਰੀਆ ਵੀਰ ਦਾ, ਸੰਗਰੂਰ ਬਰਨਾਲਾ ਏਰੀਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ, ਸੰਗਰੂਰ ਏਰੀਆ ਤੇ ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਟਾਇਰ ਨਵੇਂ ਚੜ੍ਹੇ ਵੇ ਟਰਾਲੇ ਦੇ, ਹੈਵੀ ਤੋਂ ਭਾਰਾ ਟਰਾਲਾ ਬਣਾਇਆ ਵਾ 11 6.5 ਦਾ। ਤੇ ਲੈਫਟ ਵਾਲਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, 8 ਨੜੀ ਹੱਬ ਆ, ਨਾ 10 ਨੜੀ ਹੱਬ ਆ, 4 ਇੰਚੀ ਹਿੱਸਾ ਤੇ 4 ਇੰਚੀ ਥੱਲੇ ਵਾਲੇ ਬੱਤੇ ਆ। ਲੈਫਟ ਵਾਲਾ ਟਰਾਲਾ, 8 ਇੰਚੀ ਗਾਡਰ ਆ, ਵਧੀਆ ਟਰਾਲਾ, ਟਾਟਾ ਸੇਲ ਦਾ ਮਾਲ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 1,45,000 ਰੁਪਇਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 1,45,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਆਹ ਥੱਲੇ ਪੰਪ ਦੀ ਫੋਟੋ ਆ ਗਈ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਕੋਕਾ ਵੀ ਟਰਾਲਾ 1,40,000 ਰੁਪਇਆ, 45,000 ਰੁਪਇਆ ਰੇਟ ਆ। ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਨਵਾਂ ਟਰਾਲਾ 2025 ਮਾਡਲ। ਇਹਨਾਂ ਵੀਰਾਂ ਕੋਲੇ ਬਹੁਤ ਟਰਾਲੇ ਖੜ੍ਹੇ ਹੁੰਦੇ, 12 ਦਾ ਵੀ ਖੜ੍ਹਾ, ਉਹ ਵੀ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। 2002 ਮਾਡਲ ਟਰੈਕਟਰ ਆ, 735, ਇੰਜਣ ਗੇਅਰ ਦਾ ਓਕੇ ਆ, ਡੈਕ ਚੈੱਕ ਲੱਗਿਆ ਵਾ, ਬਹੁਤ ਵਧੀਆ ਟਰੈਕਟਰ ਆ। ਇਹਦਾ ਰੰਗ ਪਿਆ 90 ਸਰਪੰਚ ਇਹਦਾ, ਲੋਕੇਸ਼ਨ ਰੰਗ ਦੀ ਨੀਰ ਆ ਤੇ ਕੋਕਾ ਵੀ ਟਰੈਕਟਰ ਆ 735। ਰੇਟ ਹੈਗਾ ਇਹਦਾ, 2002 ਮਾਡਲ ਆ, ਇੰਜਣ ਗੇਅਰ ਦਾ ਓਕੇ, ਭਲੇ ਵਾਹ ਕੇ ਲੈ ਸਕਦੇ। ਇੰਜਣ ਪੂਰਾ 90 ਪੈਸੇ ਪਿਆ, ਭਲੇ ਵਾਹ ਕੇ ਲੈ ਸਕਦੇ ਆ। ਤੇ ਰੇਟ ਹੈਗਾ ਇਹਦਾ 2,45,000 ਰੁਪਇਆ, 2,45,000 ਰੁਪਇਆ ਰੇਟ ਆ। ਇੰਜਣ ਗੇਅਰ ਦਾ ਓਕੇ ਆ, 735 ਟਰੈਕਟਰ ਆ, ਕੋਕਾ ਪੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਓਕੇ, ਭਲੇ ਵਾਹ ਕੇ ਲੈ ਸਕਦੇ ਆ। ਪੂਰਾ ਵਧੀਆ ਟਰੈਕਟਰ ਆ, ਕੋਕਾ ਪੀਸ।
ਤੇ ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਇੰਜਣ ਜਮਾਂ ਓਕੇ ਆ। ਤੇ ਭਰਾਂ ਦੇ ਆ ਵੇਖ ਲਓ ਵਾਹ ਕੇ, ਕੋਕਾ ਪੀਸ ਟਰੈਕਟਰ ਆ, ਮੀਟਰ ਦੀ ਫੋਟੋ ਸਾਰਾ ਕਾਹੇ ਦੀ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 2002 ਮਾਡਲ ਆ, ਟਾਇਰ ਹੈਗੇ ਆ 70 75 ਪੈਸੇ ਤੇ ਘਰੇ ਟਰੈਕਟਰ ਵੇਖਿਆ ਰੱਖਿਆ ਵਾ ਤੇ ਕੋਕਾ ਪੀਸ ਟਰੈਕਟਰ ਆ। ਇੰਜਣ ਜਿਵੇਂ ਕੋਕਾ ਪੀਸ ਆ ਜਮਾਂ ਹੀ, ਉਹ ਆਂਦੇ ਵੀਰਾਂ ਦੇ ਬਣੇ ਵਾਹ ਕੇ ਲੈ ਸਕਦੇ, 4 ਘੰਟੇ ਵਾਹੂ। 2007 ਮਾਡਲ ਟਰੈਕਟਰ ਆ, 575 ਆ। ਇੰਜਣ ਗੇਅਰ ਦਾ ਓਕੇ ਆ, ਟਾਇਰ ਹੈਗੇ 80 ਪੈਸੇ ਚਾਰੇ ਹੀ, ਰੰਗ ਪੇਂਟ ਦਾ ਨਹੀਂ ਰਾਜਾ, ਸਰਪੰਚ ਵੱਜਦਾ 4 575 ਤੇ ਵਧੀਆ ਟਰੈਕਟਰ ਆ, ਮਰਗਾੜ ਸ਼ਗਾੜ ਨਾਲ ਦੇ ਆ, ਹੁੱਕ ਸ਼ੁੱਕ ਵਧੀਆ ਲੱਗੀ ਵੀ ਟਰੈਕਟਰ ਦੇ, ਡੰਡਾ ਫੱਟੀ ਟਾਵਰ ਨਾਲ ਆ ਤੇ ਦੂਜਾ ਇੰਜਣ ਗੇਅਰ ਦਾ ਪੂਰਾ ਓਕੇ ਆ, ਰੰਗ ਦੀ ਲੋਕੇਸ਼ਨ ਵਧੀਆ ਪਈ ਆ। ਤੇ ਕੋਕਾ ਪੀਸ ਟਰੈਕਟਰ 2007 ਮਾਡਲ ਆ, 3,05,000 ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ, ਫੁੱਲ ਮਾਣ ਤਾਣ ਕਰ ਦੇਣਗੇ। 575 ਟਰੈਕਟਰ ਆ, 2007 ਮਾਡਲ, 3,05,000 ਰੁਪਈਆ ਮੰਗ ਕਰਦੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਪੱਕੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ। ਇੱਕੇ ਵੀਰ ਕੋਲੇ ਦੋ ਟਰੈਕਟਰ, 735 ਤੇ 575। ਵੀਡੀਓ ਸਾਰੀ ਵੇਖ। 750 ਦਾ ਸੋਨਾਲੀਕਾ, ਬਹੁਤ ਵਧੀਆ ਟਰੈਕਟਰ ਪਿਆ ਇਹ 750 ਦਾ ਸੋਨਾਲੀਕਾ। ਇੰਜਣ ਗੇਅਰ ਦਾ ਓਕੇ ਆ, ਟਾਇਰ ਵਧੀਆ ਪਏ ਆ 70 80 ਪੈਸੇ ਤੇ ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਦੇ ਨੰਬਰ ਉੱਤੇ ਚੱਲੀ ਜਾਂਦਾ। 2010 ਮਾਡਲ ਆ, 11ਵੇਂ ਮਹੀਨੇ ਦੇ ਵਿੱਚ ਆਇਆ ਵਾ ਤੇ ਡੰਡਾ ਫੱਟੀ ਡਾਵਰ ਨਾਲ ਆ, ਹੁੱਕ ਸ਼ੁੱਕ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਹੈਗਾ 3 ਲੱਖ, 3 ਲੱਖ ਤੇ 20,000 ਰੁਪਈਆ ਰੇਟ ਆ, 3.5 ਲੱਖ, ਸੌਰੀ, 3.5 ਲੱਖ ਰੁਪਈਆ ਰੇਟ ਆ ਤੇ 2010 ਮਾਡਲ ਆ, 750 ਦਾ ਸੋਨਾਲੀਕਾ, ਰੰਗ ਪੇਂਟ ਦਾ ਨਹੀਂ ਰਾਜਾ ਟਰੈਕਟਰ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ ਤੇ ਬਹੁਤ ਵਧੀਆ, ਡਾਵਰ ਫੱਟੀ ਡੰਡਾ ਨਾਲ ਦੇਣਗੇ ਤੇ ਇੰਜਣ ਗੇਅਰ ਦਾ ਓਕੇ ਆ, ਟਾਇਰ ਪੱਕੇ ਆ ਚਾਰੇ, ਪੰਜਾਬ ਨੰਬਰ ਆ ਤੇ ਕੋਕਾ ਪੀਸ ਟਰੈਕਟਰ ਆ, ਮਰਗਾ ਰੰਗ ਪੇਂਟ ਦਾ ਜਮਾਂ ਟਰੈਕਟਰ ਨਹੀਂ ਰਾਜਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 750 ਦਾ ਸੋਨਾਲੀਕਾ, ਵਧੀਆ ਬੰਪਰ ਸ਼ੰਪਰ ਲੱਗਿਆ, ਕੋਕਾ ਪੀਸ ਟਰੈਕਟਰ ਆ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। 1985 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, 735, ਟਾਇਰ ਹੈਗੇ 40 ਕੁ 30 ਕੁ ਪੈਸੇ, ਇੰਜਣ ਰੰਗ ਪੇਂਟ ਵਾਹਵਾ ਹੀ ਆ ਤੇ ਲੋਕੇਸ਼ਨ ਤੁਸੀਂ ਵੇਖ ਹੀ ਸਕਦੇ ਕਿਹੋ ਜਿਹਾ। ਤੇ ਕੋਕਾ ਪੀਸ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਵਾਹ ਕੇ ਲੈ ਸਕਦੇ ਵੀਰਾਂ ਦੇ।
ਰੇਟ ਤੁਸੀਂ ਫੋਨ ਤੇ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ 735, ਬੈਟਰੀ ਨਵੀਂ ਰੱਖੀ ਆ ਬਰਾਊਨ ਦੀ, ਇਹ ਡਬਲ ਪੱਟੀ ਡੰਡਾ ਨਾਲ ਦੇਣਗੇ। ਪੰਜਾਬ ਨੰਬਰ ਆ, ਇੰਜਣ ਗੇਅਰ ਦਾ ਓਕੇ ਆ। ਮਰਗਾੜ ਵੇਖ ਹੀ ਸਕਦੇ ਆ ਤੁਸੀਂ ਕਿਹੋ ਜਿਹੇ ਆ ਤੇ ਟਰੈਕਟਰ ਕੋ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 735, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਰੰਗ ਪੇਂਟ ਵੇਖ ਹੀ ਸਕਦੇ, ਕੋਕਾ ਵੀ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਸਕਦੇ ਆ। ਵੀਡੀਓ ਕੋ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਭਰਾ ਬਣ ਕੇ।